ਤੇ ਇਸ ਗੱਲ ਤੇ ਹੈਰਾਨ ਹਾਂ ਕਿ ਮੈਂ ਕਿਸੇ ਨੂੰ ਪੁੱਛ ਰਿਹਾ ਸੀ ਰਾਤੀ, ਕਿਸੇ ਅਫਸਰ ਨੂੰ ਮੈਂ ਪੁੱਛ ਰਿਹਾ ਕਿ ਯਾਰ, ਇਹ ਕਦੋਂ ਕੁ ਦੀ ਮਿਲੀ ਸੀ ਇਹਨੂੰ Z+ ਸੁਰੱਖਿਆ ਜਿਹੜੀ ਹੈ, ਕਦੋਂ ਦੀ ਮਿਲੀ ਤੇ Z+ ਸੁਰੱਖਿਆ ਜਿਹੜੀ ਮਿਲਦੀ ਕਿਹਨਾਂ ਨੂੰ? ਇਹਦਾ ਕੀ ਪ੍ਰੋਟੋਕਾਲ ਕੀ ਹੈ, ਕਿਹਨੂੰ ਮਿਲਦੀ? ਤੇ ਮੈਂ ਤਾਂ ਹੈਰਾਨ ਹੈ ਕਿ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕੋਈ ਐਦਾਂ ਦੀ ਕੋਈ ਗੱਲ ਨਹੀਂ ਕਿ ਜਿਹਦੇ ਕਰਕੇ ਜ਼ੈਡ Security ਦੀ ਲੋੜ ਹੋਵੇ, ਐਦਾਂ ਦੀ ਕੋਈ ਚੱਕਰ ਨਹੀਂ। ਮੇਰਾ ਤੇ ਪਹਿਲਾ ਸਵਾਲ ਹੈ ਕਿ ਦਿੱਤੀ ਕਿਉਂ ਗਈ? ਵਾਪਸ ਤੇ ਜਿਹੜੀ ਲਈ ਗਈ, ਲਈ ਗਈ, ਪਰ ਇਹ ਦਿੱਤੀ ਕਿਉਂ ਗਈ ਜਿਹੜੀ ਏਦਾਂ ਬੰਦਿਆਂ ਨੂੰ? ਤੁਸੀਂ ਪੋਲੀਟੀਕਲੀ ਦੇਖੋ, ਮਜੀਠੀਆ ਸਾਹਿਬ 2007 ਚ MLA ਬਣੇ। ਜੋ ਮੈਨੂੰ ਪਤਾ ਲੱਗਾ, ਐਸਟੀਮੇਟਡ ਹੈ, ਹੋ ਸਕਦਾ ਮੈਂ ਕਿਤੇ ਗਲਤ ਕਹਿ ਦਾਂ, 10 ਦੇ ਲਾਗੇ ਚਾਗੇ ਉਹਨਾਂ ਨੂੰ ਇਹ ਮਿਲੀ ਹੈ। ਅੱਜ ਕਿੰਨੇ ਸਾਲ ਹੋ ਗਏ? ਇਹਦੇ ਦਰਮਿਆਨ ਕਿੰਨਾ ਨਸ਼ਿਆਂ ਦਾ ਰੌਲਾ ਪਿਆ, ਕਿੰਨਾ ਗੈਂਗਸਟਰਾਂ ਦਾ ਰੌਲਾ ਪਿਆ, ਕਿੰਨਾ ਕਿੱਥੇ ਕਿੱਥੇ ਉਹਨਾਂ ਦਾ ਨਾਂ ਲੱਗਾ ਹੈ, ਸਾਰਾ ਤੁਸੀਂ ਜਾਣਦੇ ਹੋ, ਕੇਸ ਚੱਲਦੇ ਆ। ਪਰ ਮੈਂ ਤੇ ਇਸ ਗੱਲ ਤੇ ਆ ਕਿ ਸਰ, ਤੁਸੀਂ ਸੋਸ਼ਲ ਮੀਡੀਆ ਤੇ ਬਹਿ ਕੇ ਤੇ ਕਦੀ ਤੁਸੀਂ ਮੁੱਛਾਂ ਤੇ ਹੱਥ ਫੇਰਦੇ ਹੋ, ਕਦੀ ਛਾਤੀ ਤੇ ਹੱਥ ਮਾਰਦੇ ਹੋ, ਸਮਝਦੇ ਕਿ ਗੱਲ?
ਅੱਜ ਕੱਲ੍ਹ ਐਨਕਾਂ ਬੜੀਆਂ ਚੱਲਦੀਆਂ।
ਕਦੀ ਐਨਕ ਲਾ ਲੈਂਦੇ ਹੋ, Security ਵਾਪਸ ਨਹੀਂ ਹੋਈ ਤੇ ਚੀਕਾਂ ਮਤਲਬ ਜਿਹੜੀਆਂ ਵੱਜਣ ਡਹਿ ਪਈਆਂ। ਸਰ, ਅਸੀਂ ਉਹ ਲੋਕ ਆ ਜਿਨ੍ਹਾਂ ਦੇ ਅੱਤਵਾਦ ਦੇ ਵਿੱਚ ਤਿੰਨ ਤਿੰਨ ਜੀ ਜਿਹੜੇ ਸ਼ਹੀਦ ਹੋਏ ਆ। ਮਜੀਠੀਆ ਸਾਹਿਬ ਦਾ ਜਨਮ ਹੋਇਆ 76 ਦੇ ਲਾਗੇ ਚਾਗੇ, ਮੈਨੂੰ ਪੱਕੀ ਡੇਟ ਦਾ ਤਾਂ ਨਹੀਂ ਪਤਾ। Punjab ਦੇ ਹਾਲਾਤ ਖਰਾਬ ਹੋਏ 79 ਤੋਂ ਬਾਅਦ। 79 ਤੋਂ ਲੈ ਕੇ 95 ਤੱਕ Punjab ਦਾ ਜਿੰਨਾ ਦੌਰ ਹਾਲਾਤ ਖਰਾਬ ਹੋਏ, ਜੋ ਕਤਲੇਆਮ ਹੋਇਆ, ਆਪਰੇਸ਼ਨ ਬਲੂ ਸਟਾਰ ਹੋਇਆ, ਅਸੀਂ ਸਾਰਾ ਵੇਖਿਆ। ਅਸੀਂ ਕਾਲਜ ਪੜ੍ਹਦੇ ਸੀ, ਸਭ ਆਪਣੇ ਪਿੰਡੇ ਤੇ ਹੰਢਾਇਆ। ਔਰ ਸਾਡੇ ਪਰਿਵਾਰਾਂ ਦੇ ਤਿੰਨ ਤਿੰਨ ਜੀ ਜਿਹੜੇ ਆ, ਉਹ ਸ਼ਹੀਦ ਹੋਏ ਉਦੋਂ। ਮੇਰੇ ਦੋ ਭਾਈ, ਇੱਕ ਸਕਾ ਭਾਈ, ਮੇਰਾ ਸਕਾ ਭਣਵਈਆ, ਮੇਰਾ ਤਾਏ ਦਾ ਬੇਟਾ, ਦੋ ਭਰਾ ਇੱਕ ਭਣਵਈਆ। ਐਡੀ ਵੱਡੀ ਕੁਰਬਾਨੀ, ਸਾਨੂੰ ਕਦੀ Security ਨਹੀਂ ਮਿਲੀ ਯਾਰ। ਸਾਨੂੰ ਤਾਂ ਕਦੀ ਕਿਸੇ Security ਦਿੱਤੀ ਨਹੀਂ ਆ। ਆਹ ਹੁਣ ਮਿਲੀ ਆ ਜਦੋਂ ਮੰਤਰੀ ਬਣੇ, ਪ੍ਰੋਟੋਕਾਲ ਦੇ ਹਿਸਾਬ ਨਾਲ ਜੋ ਮੰਤਰੀਆਂ ਨੂੰ ਮਿਲਦਾ ਉਹ ਸਾਨੂੰ ਦਿੱਤੀ ਆ। ਨਾ ਤੇ ਸਰ ਕੋਈ ਲੜਾਈ ਲੜੀ ਇਹਨਾਂ ਨੇ। ਇਹ ਜਦੋਂ ਜਵਾਨ ਹੋਏ, ਉਦੋਂ Punjab ਦੇ ਮਸਲੇ ਹੱਲ ਹੋ ਚੁੱਕੇ ਸੀ। ਇਹ ਤਾਂ ਸਰ ਸਿੱਧੇ ਆਏ, ਵੱਡੇ ਘਰਾਂ ਦੇ ਰਿਸ਼ਤੇਦਾਰ ਸੀ ਤੇ ਇਹਨਾਂ ਨੂੰ ਟਿਕਟ ਮਿਲ ਗਈ, MLA ਬਣ ਗਏ, ਵਜ਼ੀਰ ਬਣ ਗਏ। 30 ਸਾਲ ਦੀ ਉਮਰ 'ਚ ਹੀ ਇਹ MLA ਵਜ਼ੀਰ ਬਣ ਗਏ, ਸਮਝਦੇ ਕਿ ਨਹੀਂ ਗੱਲ? ਇਹਨਾਂ ਨੂੰ ਕੋਈ ਲੜਾਈ ਨਹੀਂ ਲੜਨੀ ਪਈ ਸਰ, ਕੋਈ ਕਿਤੇ ਕਿਸੇ ਨਾਲ ਲੜਾਈ ਨਹੀਂ ਲੜਨੀ ਪਈ। ਅਸੀਂ ਸਰ ਕੋਠਿਆਂ ਤੇ ਪਹਿਰੇ ਦੇ ਕੇ ਸਾਡੀਆਂ ਲੇਡੀਜ਼ ਸਰ, ਮੇਰੀ ਪਤਨੀ ਮੇਰੇ ਨਾਲ ਲਾਇਸੈਂਸ ਹਥਿਆਰ ਲੈ ਕੇ, ਸਾਡੇ ਕੋਲ ਲਾਇਸੈਂਸ ਵੈਪਨ ਅੱਜ ਵੀ ਹੈ, ਉਹ ਲੈ ਕੇ ਅਸੀਂ ਪਹਿਰਾ ਦਿੰਦੇ ਰਹੇ, ਅਸੀਂ ਲੜਾਈ ਲੜਦੇ ਰਹੇ ਸਰ। ਅਸੀਂ ਮੁੱਛਾਂ ਤੇ ਹੱਥ ਨਹੀਂ ਫੇਰਦੇ, ਮਾਝੇ ਦੀ ਧਰਤੀ ਤੇ ਰਹਿੰਦੇ ਆ, ਲੜਨਾ ਜਾਣਦੇ ਆ, ਚਾਹੇ ਪਰਿਵਾਰ ਸ਼ਹੀਦ ਹੋਏ, ਕਿਸੇ ਦੇ ਅਗਾੜੀ ਝੁਕੇ ਨਹੀਂ ਅਸੀਂ, ਨਾ ਝੁਕਾਂਗੇ। ਸਰ, ਤੁਸੀਂ ਨਵਾਂ ਹੀ ਡਰਾਮਾ ਜੀ, ਮੇਰੀ Security ਵਾਪਸ ਲੈ ਲਈ ਜੀ, ਮੇਰਾ ਆਹ ਲੈ ਲਿਆ ਜੀ। ਯਾਰ, ਤੁਸੀਂ ਕੀਤਾ ਕੀ? ਕਿਹੜੀ ਗੱਲ 'ਚ Security ਦਿੱਤੀ ਜਾਵੇ, ਮੈਨੂੰ ਤੇ ਇਹ ਦੱਸੋ ਜੀ। ਜੇ ਸਾਨੂੰ ਨਹੀਂ ਮਿਲੀ, ਜਿਨ੍ਹਾਂ ਦੇ ਪਰਿਵਾਰ ਦੇ ਤਿੰਨ ਜੀ ਸ਼ਹੀਦ ਹੋਏ, ਸਾਨੂੰ ਤਾਂ ਕਿਸੇ ਨੇ ਆ ਕੇ ਪੁੱਛਿਆ ਨਹੀਂ ਕਿ ਤੁਹਾਨੂੰ Security ਚਾਹੀਦੀ। Punjab 'ਚ ਏਦਾਂ ਵਿਚਾਰੇ ਹਜ਼ਾਰਾਂ ਲੋਕ ਮਰ ਗਏ ਉਦੋਂ, ਮੁੰਡੇ ਕਿੰਨੇ ਮਰ ਗਏ ਉਦੋਂ, ਕਿਸੇ ਨੂੰ ਕੋਈ Security ਨਹੀਂ ਮਿਲੀ। ਬਿਨਾਂ ਕਿਸੇ ਗੱਲ ਤੋਂ ਦਿੱਤੀ ਗਈ Security ਜਿਹੜੀ ਆ, ਉਹ ਵਾਪਸ ਲਈ। ਮੈਂ ਤਾਂ ਸਮਝਦਾ ਪਹਿਲਾਂ ਵਾਪਸ ਲੈਣੀ ਚਾਹੀਦੀ, ਮਤਲਬ ਲੇਟ ਲਈ ਵਾਪਸ। ਦੂਜੀ ਗੱਲ, ਜੋ ਤੁਸੀਂ ਯਾਰ ਸੋਸ਼ਲ ਮੀਡੀਆ ਤੇ ਬੈਠ ਕੇ ਮੁੱਛਾਂ ਤੇ ਹੱਥ ਫੇਰਦੇ ਹੋ ਕਿ ਮੈਂ ਬੜਾ ਯੋਧਾ ਜੀ, ਤੇ ਸਰ ਯੋਧੇ ਹੋ ਤੇ ਫਿਰ ਉਹ ਮੈਦਾਨ ਚ ਆਓ। ਅਸੀਂ ਵੀ ਲੜਦੇ ਰਹੇ ਸਾਰੀ, ਬਿਨਾਂ ਗਨਮੈਨਾਂ ਤੋਂ ਲੜੇ ਆ। ਤੁਸੀਂ ਤੇ ਜਦੋਂ ਦੇ ਸਿਆਸਤ ਚ ਆਏ ਹੋ, ਤੁਹਾਡੇ ਕੋਲ VIP culture, VVIP, ਤੁਹਾਡਾ ਮਾਸੜ CM ਹੀ Punjab ਦਾ, ਤੁਹਾਡੇ ਕੋਲ ਗੱਡੀਆਂ ਸਰਕਾਰੀ, ਬੁਲਟ ਪ੍ਰੂਫ ਗੱਡੀਆਂ, ਗਨਮੈਨ ਵਾਧੂ। ਤੁਸੀਂ ਤੇ ਇਹਨਾਂ ਦੇ ਸਿਰ ਤੇ ਸਰ ਸਿਆਸਤ ਕੀਤੀ ਹੈ। ਅਸੀਂ ਖਾਲੀ ਹੱਥੀਂ ਸਿਆਸਤ ਕਰਕੇ ਇੱਥੋਂ ਤੱਕ ਆਏ ਔਰ ਲੜ ਕੇ ਆਏ, ਲਿਫ ਕੇ ਨਹੀਂ ਆਏ। ਸੋ ਜੇ ਇਹ ਗੱਲ ਵੀ ਹੈ ਤੇ ਤੁਸੀਂ ਏਦਾਂ ਕੋਈ ਰੌਲਾ ਪਾਉਣ ਦੀ ਲੋੜ ਨਹੀਂ, ਸਗੋਂ ਮੈਦਾਨ ਚ ਆਓ ਯਾਰ, ਕੰਮ ਕਰੋ, ਆਓ ਨਾ। ਤੁਸੀਂ ਜਿਹੜੀਆਂ ਫੇਸਬੁੱਕ ਤੇ ਬੈਠੇ ਮੁੱਛਾਂ ਤੇ ਹੱਥ ਫੇਰਦੇ ਹੋ, ਤੇ ਮਜੀਠੇ ਆ ਕੇ ਫੇਰੋ, ਤੁਹਾਡਾ ਹਲਕਾ ਆ, ਫਿਰ ਨਾ। ਅਸੀਂ ਵੀ ਫਿਰਦੇ ਰਹੇ ਹਾਂ ਗਨਮੈਨਾਂ ਤੋਂ ਬਿਨਾਂ। ਮੈਂ ਤਾਂ ਹੋਰ ਵੀ, ਮੈਨੂੰ ਕੱਲ ਇੱਕ ਬੰਦੇ ਨੇ ਕਿਹਾ, ਮੈਂ ਕਿਹਾ ਮੈਂ ਤੇ ਮੁੱਖ ਮੰਤਰੀ ਨੂੰ ਕਹੂੰਗਾ, ਜੇ ਤੁਹਾਨੂੰ ਲੱਗਦਾ ਸਾਡੀ ਵਾਪਸ ਲੈ ਲਓ, ਕੋਈ ਗੱਲ ਨਹੀਂ। ਅਸੀਂ ਬੜੇ ਦਲੇਰ ਬੰਦੇ ਆ ਯਾਰ, ਸਾਡੇ ਕੋਲ ਆਪਣੇ ਲਾਇਸੈਂਸ ਵੈਪਨ ਹੈਗੇ ਆ, ਅਸੀਂ ਆਪ ਲੜਨਾ ਜਾਣਦੇ ਆ। ਕੋਈ ਗੱਲ ਨਹੀਂ, ਲੜਾਂਗੇ। ਜਿਹੜਾ ਵੀ ਸਾਡੇ ਨਾਲ ਕੋਈ ਪੰਗਾ ਲਊਗਾ, ਜਿਹੜਾ ਵੀ ਕੋਈ ਬੈਡ ਐਲੀਮੈਂਟ ਸਾਡੇ ਨਾਲ ਪੰਗਾ ਲਊ, ਅਸੀਂ ਲੜਨਾ ਜਾਣਦੇ ਆ। ਅਸੀਂ ਚੀਕਾਂ ਨਹੀਂ ਮਾਰਦੇ, ਅਸੀਂ ਬੋਲਦੇ ਨਹੀਂ ਗੇ, ਅੱਜ ਤੱਕ ਨਹੀਂ ਬੋਲੇ, ਅੱਜ ਤੱਕ ਕਿਸੇ ਅੱਗੇ ਅਗਾੜੀ ਹੱਥ ਨਹੀਂ ਅੱਡਿਆ ਕਿ ਸਾਨੂੰ ਦਿਓ ਜੀ Security. ਨਹੀਂ, ਨਹੀਂ ਮੰਗਾਂਗੇ। ਠੀਕ ਹੈ, ਪ੍ਰੋਟੋਕਾਲ ਦੇ ਹਿਸਾਬ ਨਾਲ ਮਿਲੀ ਆ, ਠੀਕ ਆ, ਓਕੇ ਆ। ਪਰ ਮੈਂ ਸਮਝਦਾ ਕਿ ਯਾਰ ਇਹ ਜਿਹੜੀ Security Z+ ਵਗੈਰਾ ਆ, ਇਹਦਾ ਕੋਈ ਪ੍ਰੋਟੋਕਾਲ ਤੈਅ ਹੋਣਾ ਚਾਹੀਦਾ, ਉਹਦੇ ਕੋਈ ਨਿਯਮ ਤੈਅ ਹੋਣੇ ਚਾਹੀਦੇ ਆ। ਇਹ ਬੰਦਿਆਂ ਨੂੰ ਦਿੱਤੀ ਕਿਉਂ ਜਾਂਦੀ ਆ? ਇਸ ਕਰਕੇ ਥੋੜੀ ਆ ਤੁਹਾਨੂੰ Security ਮਿਲ ਜਾਏ ਕਿ ਤੁਸੀਂ ਸੁਖਬੀਰ ਬਾਦਲ ਦੇ ਰਿਸ਼ਤੇਦਾਰ ਜੇ। What is this? ਤੁਸੀਂ ਕੀਤਾ ਕੀ ਆ? ਕਿੱਥੇ ਲੜਾਈ ਲੜੀ ਆ, ਦੱਸੋ ਜੀ? ਸਾਡੇ ਘਰਾਂ ਤੇ ਗੋਲੀਆਂ ਚੱਲਦੀਆਂ, ਸਾਡੇ ਪਰਿਵਾਰ ਦੇ ਜੀ ਮਰ ਗਏ ਯਾਰ, ਅਸੀਂ ਤਾਂ ਮੰਗੀ ਨਹੀਂ। ਤੁਸੀਂ ਉਦਾਂ ਹੀ ਰੌਲਾ ਪਾਈ ਜਾਂਦੇ ਹੋ ਕਦੀ ਤੁਸੀਂ। ਮੈਨੂੰ ਤੇ ਇਹ ਚੀਜ਼ ਦੇਖੋ, ਅਸੀਂ ਪੋਲੀਟੀਕਲ ਬੰਦੇ ਆ ਸਰ, ਅਸੀਂ Politics ਕਰਦੇ। ਜੇ ਅਸੀਂ ਮੁੱਛਾਂ ਤੇ ਹੱਥ ਫੇਰ ਫੇਰ ਕੇ ਲੋਕਾਂ ਨੂੰ ਦਿਖਾਵਾਂਗੇ, ਕਿਹੜੀ ਬਦਮਾਸ਼ੀ ਜਿਹੜੀ ਅਸੀਂ ਕਰਨੀ ਚਾਹੁੰਦੇ ਹਾਂ? ਜਦ ਅਸੀਂ ਫਿਰ ਉਹਨੂੰ ਚੰਗੇ ਬਦਮਾਸ਼ ਬਣਦੇ, ਪੋਲੀਟੀਕਲ ਬੰਦੇ ਕਾਹਦੇ ਲਈ ਬਣੇ? ਅਸੀਂ ਤੇ ਲੋਕਾਂ ਨੂੰ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਦੇਣਾ, ਅਸੀਂ ਤੇ ਲੋਕਾਂ ਦੇ ਵਿੱਚ ਇੱਕ ਚੰਗਾ ਰਸਤਾ ਦਿਖਾਉਣਾ ਲੋਕਾਂ ਨੂੰ। ਅਸੀਂ ਜਾਂ ਸੋਸ਼ਲ ਮੀਡੀਆ ਤੇ, ਸਾਡੀ ਸੋਸ਼ਲ ਮੀਡੀਆ ਤੇ ਬਹਿ ਕੇ ਤੇ ਬੜੀਆਂ ਗੱਪਾਂ ਮਾਰੀਆਂ ਜਾਂਦੀਆਂ ਨੇ। ਕਈ ਲੀਡਰਾਂ ਨੂੰ ਵਹਿਮ ਆ ਕਿ ਸੋਸ਼ਲ ਮੀਡੀਆ ਨੇ ਸਾਨੂੰ ਲੀਡਰ ਬਣਾ ਦੇਣਾ। ਸੋਸ਼ਲ ਮੀਡੀਆ ਕਿਸੇ ਨੂੰ ਲੀਡਰ ਨਹੀਂ ਬਣਾਉਂਦਾ ਸਰ। ਲੋਕਾਂ 'ਚ ਜਾਓਗੇ ਤਾਂ ਲੀਡਰ ਬਣੋਗੇ। ਸੋਸ਼ਲ ਮੀਡੀਆ ਤੇ ਜਿੰਨੀਆਂ ਮਰਜ਼ੀ ਫੜਾਂ ਮਾਰੀ ਜਾਓ, ਜੋ ਮਰਜ਼ੀ ਕਹੀ ਜਾਓ, ਮੈਨੂੰ ਗਾਲਾਂ ਕੱਢਣ ਦੇ ਮੈਂ ਕੱਢੀ ਜਾਓ ਯਾਰ, ਸਾਡੀ ਸਿਹਤ ਤੇ ਕੀ ਫਰਕ ਹੈ? ਅਸੀਂ ਨਾਲੇ ਦੇ ਲੋਕਾਂ 'ਚ ਰਹਿੰਦੇ ਹਾਂ, ਜਿੱਥੇ Punjab ਡਿਊਟੀ ਲੱਗਦੀ ਉੱਥੇ ਰਹਿੰਦੇ ਹਾਂ, ਅਸੀਂ ਨਹੀਂ ਘਬਰਾਉਂਦੇ, ਸਮਝਦੇ ਨੀ ਗੱਲ? ਇਹ ਕਰਕੇ ਸਾਨੂੰ ਬਹੁਤੀ ਚਿੰਤਾ ਜਨਤਾ ਨਹੀਂ ਯਾਰ, ਅਸੀਂ ਤਾਂ ਬੜੇ ਮਲੰਗ ਬੰਦੇ ਜੇ। ਆਹ ਬੰਦੇ ਨੂੰ ਪ੍ਰੋਬਲਮ ਆਈ, ਮੈਂ ਐਸਐਸਪੀ ਨੂੰ ਕਿਹਾ ਮੇਰੀ Security ਲੈ ਲੈ ਯਾਰ, ਇਹ ਬੰਦੇ ਨੂੰ ਦੇ ਪਹਿਲਾਂ। ਕਿਹਾ ਨਹੀਂ ਤੁਹਾਡੇ ਸਾਹਮਣੇ? ਮੈਂ ਕਿਹਾ ਯਾਰ ਇਹਨੂੰ ਦੋ ਜਿਹਨੂੰ ਲੋੜ ਆ, ਮੇਰੇ ਲੈ ਲਾ ਗਨਮੈਨ ਵਾਪਸ ਯਾਰ, ਕੋਈ ਗੱਲ ਨਹੀਂ। ਤੁਸੀਂ ਉੱਦਾਂ ਹੀ ਯਾਰ ਚੀਕਾਂ ਮਾਰੀ ਜਾਂਦੇ ਹੋ ਜੀ, ਮਰ ਗਏ ਜੀ, ਲੁੱਟੇ ਗਏ ਜੀ, ਆਹ ਹੋ ਗਿਆ ਜੀ, ਜੇ ਹੋ ਗਿਆ ਜੀ। ਲੈ, ਨਾ ਕੋਈ ਕੀਤਾ, ਨਾ ਕੋਈ ਕਤਰਾਇਆ, ਨਾ ਕੋਈ ਲੈਣਾ, ਨਾ ਕੋਈ।